ਹਾਂਜੀ, ਜੈ ਰਾਜੇ ਦੀ ਜੀ ਸਾਰਿਆਂ ਨੂੰ। ਤੇ ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਆ ਗਿਆ ਤੁਹਾਡੇ ਲਈ ਇੱਕ ਫਿਰ ਤੁਹਾਨੂੰ ਵੀਡੀਓ ਲੈ ਕੇ। ਤੇ ਅੱਜ ਚੱਲੇ ਆ ਜੀ ਆਪਾਂ ਪ੍ਰਭਾਤ ਫੇਰੀ ਤੇ ਰਾਜਾ ਸਾਹਿਬ ਜੀ ਦੇ ਮਜਾਰੇ। ਤੇ ਸਵੇਰ ਦੇ ਵੱਜਦੇ ਆ ਉਹੀ 2 ਵੱਜ ਕੇ 40 ਕੁ ਮਿੰਟ ਹੁੰਦੇ ਆ ਤੇ ਮੈਂ ਉੱਠ ਕੇ ਹੋ ਗਿਆ ਸੀ ਤਿਆਰ। ਤੇ ਹੁਣ ਚੱਲਦੇ ਆਪਾਂ ਰਾਜਾ ਸਾਹਿਬ ਜੀ ਦੇ ਮਜਾਰੇ। ਤੇ ਮੇਰੇ ਨਾਲ ਚੱਲਾ ਅੱਜ ਜੱਗੀ, ਤੇ ਪਹਿਲਾਂ ਚੱਲਦੇ ਉਹਨੂੰ ਲੈਣ ਲਈ, ਫਿਰ ਚੱਲਦੇ ਆ ਜੀ ਤੇ ਕਰਦੇ ਆ ਤੁਹਾਡੇ ਨਾਲ ਸ਼ੇਅਰ। ਚਲੋ ਨਾਲੇ ਦਿਖਾਲਦੇ ਆ ਤੁਹਾਨੂੰ ਪ੍ਰਭਾਤ ਫੇਰੀ, ਸੰਗਤ ਦਿਖਾਲਦੇ ਆ, ਬਾਬਾ ਜੀ ਦੇ ਦਰਸ਼ਨ ਕਰਾਉਂਦੇ ਆ ਤੁਹਾਡੇ। ਤੇ ਚੱਲਦੇ ਆ ਜੀ ਆਪਾਂ, ਕਰਦੇ ਆ ਸ਼ੇਅਰ ਤੁਹਾਡੇ ਨਾਲ। ਚਲੋ। ਲੋ ਜੀ, ਹੁਣ ਮੈਨੂੰ ਮੋਟਰਸਾਈਕਲ ਦੀ ਚਾਬੀ ਨਹੀਂ ਲੱਭਦੀ ਪਈ ਆ, ਪਤਾ ਨਹੀਂ ਮੈਂ ਕਿੱਥੇ ਰੱਖੀ। ਉਹ ਲੱਭ ਜਾ ਚਾਬੀ, ਪਤਾ ਨਹੀਂ ਕਿੱਥੇ ਗੁਆਚ ਗਈ ਜੀ। ਆਹ ਪਈ ਆ, ਲੱਭ ਗਈ। ਤੇ ਬਾਕੀ ਰਾਤੀ ਮੇਰੇ ਪੈਰ ਤੇ ਭਰਿੰਡ ਲੜ ਗਈ ਸੀ ਕੱਲ੍ਹ ਸ਼ਾਮੀ। ਪੈਰ ਦੇਖੋ ਕਿੱਡਾ ਸੁੱਜਿਆ ਹੈ, ਤੁਰ ਵੀ ਨਹੀਂ ਹੁੰਦਾ, ਲੰਗ ਮਾਰ ਕੇ ਤੁਰਦਾ ਮੈਂ ਤਾਂ। ਚੱਪਲਾਂ ਖੋਲ੍ਹਤੀਆਂ ਆਪਾਂ ਤੇ ਨੰਗੇ ਪੈਰ ਜਾਵਾਂਗੇ ਤੇ ਕਰਦੇ ਆਂ ਫਿਰ ਤੁਹਾਡੇ ਨਾਲ ਸ਼ੇਅਰ। ਮੋਟਰਸਾਈਕਲ ਖੜਾ ਆਪਣਾ ਬਾਹਰ। ਤੇ ਚਲੋ, ਬਾਕੀ ਇੱਕ ਬੱਚਾ ਸੀਗਾ ਹੱਥ ਤੇ ਗਿੱਝਾ ਲਿਆਂਦਾ ਕਬੂਤਰ ਦਾ, ਉਹ ਵੀ ਕਰਾਂਗੇ ਸ਼ੇਅਰ ਤੁਹਾਡੇ ਨਾਲ ਜੇ ਆ ਗਏ ਟਾਈਮ ਸਿਰ ਘਰੇ, ਤੇ ਦਿਖਾਵਾਂਗੇ ਤੁਹਾਨੂੰ ਕਬੂਤਰ ਵੀ। ਤੇ ਬਾਕੀ ਚਲੋ ਕਰਦੇ ਆਂ ਜੀ ਸ਼ੇਅਰ, ਬਣੇ ਰਹੋ ਬਲੌਗ ਦੇ ਨਾਲ। ਹਨੇਰਾ ਹੀ ਹਨੇਰਾ ਜੀ, ਕੋਈ ਨਹੀਂ ਉੱਠਿਆ। ਮੈਂ ਕਿਹਾ ਮੈਨੂੰ ਅੱਜ ਇਕੱਲੇ ਹੀ ਜਾਣਾ ਪਊ। ਜੱਗੀ ਵੀ ਨਹੀਂ ਫੋਨ ਚੱਕਦਾ ਸੀ, ਨਾ ਉਹਨਾਂ ਦਾ ਕਿਸੇ ਦਾ ਫੋਨ ਆਇਆ, ਨਾ ਮੁੰਨੇ ਦਾ ਆਇਆ, ਨਾ ਰਾਜੇ ਦਾ ਆਇਆ। ਤੇ ਬਾਕੀ ਚਲੋ ਕਰਦੇ ਹਾਂ ਸ਼ੇਅਰ। ਹਾਂ, ਖੜਾ ਆਪਣਾ ਮੋਟਰਸਾਈਕਲ। ਤੇ ਚਲੋ। ਲਓ ਜੀ, ਆ ਗਏ ਆਪਾਂ ਜੱਗੀ ਨੂੰ ਲੈਣ ਲਈ। ਤੇ ਮੋਟਰਸਾਈਕਲ ਚੈੱਕ ਕਰੋ ਕਿੰਨਾ ਗੰਦਾ ਹੋਇਆ ਆ, ਇਹ ਵੀ ਨਹੀਂ ਧੋਆ ਹੁੰਦਾ। ਤੇ ਜੱਗੀ ਬਸ ਕੱਪੜੇ ਪਾਉਂਦਾ ਪਿਆ ਆ, ਤੇ ਉਹ ਆ ਜਾਵੇ ਫਿਰ ਚੱਲਦੇ ਆ। ਲੋ ਜੀ, ਤੁਰ ਪਏ ਆਪਾਂ ਤੇ ਲੈ ਆਂਦਾ ਸੀ ਜੱਗੀ ਨੂੰ ਵੀ। ਤੇ ਚੱਲੇ ਆ ਜੀ ਹੁਣ ਆਪਾਂ ਮਜਾਰੇ ਪ੍ਰਭਾਤ ਫੇਰੀ ਤੇ, ਤੇ ਕਰਦੇ ਆ ਤੁਹਾਡੇ ਨਾਲ ਸ਼ੇਅਰ ਜਾ ਕੇ। ਚਲੋ। ਬੰਨੀ ਨਹੀਂ ਸਾਫ਼ ਵੇ।
ਠੀਕ ਹੈ। 0 ਮਿੰਟ।
ਜਗ੍ਹਾ ਮੈਨੂੰ
ਰੁਕ ਜਾਓ, ਤਾਂ ਆਏ ਨਹੀਂ।
ਰਾਜਾ ਜ਼ਿੰਦਗੀ ਏ ਸਾਰੀ, ਲੱਗ ਜਾਵੇ ਲੇਖੇ ਰਾਜਾ ਜ਼ਿੰਦਗੀ ਏ ਸਾਰੀ। ਦੂਰੋਂ ਦੂਰੋਂ ਸੰਗਤਾਂ।
ਆਉਂਦੀਆਂ ਗੁਣ ਰਾਜਾ ਜੀ ਦੇ ਗਾਉਣ ਨੂੰ ਮੇਰੇ।
ਡੈਕੋਰੇਸ਼ਨ ਚੈੱਕ ਕਰੋ ਜੀ। ਵੀਡੀਓ ਦੇਖਣੀ ਘੈਂਟ ਬਣਦੀ। ਆਹੋ। ਲਾਈਟ ਘਟਾ ਕੇ ਬਣਾਈ।
ਉਦਾਂ ਵੀ ਉਹ ਪੀਲਾ ਜਿਹਾ ਹੋਇਆ, ਬੜਾ ਖਰਾਬ।
ਦਿਖਾ ਕੇ ਦਿਖਾਈ ਜਾਊਂਗਾ।
ਨਾਲ ਰਲ ਗਈ ਇਹਦੀ ਆਵਾਜ਼।
ਮੇਰੀ ਵੀ ਪਈ, ਮਾੜੀ ਜਿਹੀ ਹੋਈ, ਬਚਾਅ ਹੋ ਗਿਆ। ਬਸ ਉੱਤੇ ਕਲਿੱਪ ਹੀ ਬਣਾਉਂਦਾ ਮੈਂ ਤਾਂ।
ਪਾਰ ਰਾਜਾ ਜੀ, ਪਾਰ ਰਾਜਾ ਜੀ, ਪਾਰ ਰਾਜਾ ਜੀ, ਆਰ ਰਾਜਾ ਜੀ, ਪਾਰ ਰਾਜਾ ਜੀ। ਬੇੜਾ ਸਾਡਾ ਵੀ ਹੈ ਕਰ ਦਿਓ ਪਾਰ ਰਾਜਾ ਜੀ, ਬੇੜਾ ਸਾਡਾ ਵੀ ਹੈ ਕਰ ਦਿਓ ਪਾਰ ਰਾਜਾ ਜੀ, ਬੇੜਾ ਸਾਡਾ ਵੀ ਹੈ ਕਰ ਦਿਓ ਪਾਰ ਰਾਜਾ ਜੀ, ਬੇੜਾ ਸਾਡਾ ਵੀ ਹੈ ਕਰ ਦਿਓ ਪਾਰ ਰਾਜਾ ਜੀ। ਬੱਲੇ ਰਾਜਾ ਜੀ, ਬੱਲੇ ਰਾਜਾ ਜੀ।
ਕਟ ਕਟ ਮਾਮ ਗੁੰਡਾ ਪਾਂਬਾ ਗੋਲ ਤੋ ਸੰਕਲਪਾ ਮਾਇਆ ਮੋਹ ਸੁਖਵੰਤਾ ਸਾਜਨ ਸੁਖ ਬੰਧਪ ਸਾਚੋ ਮੋਹ ਵਡਿਓ ਸੋ ਕਨਾਈ। ਸਿਮਰ ਗੋਪਾਲ ਦਇਆ ਸੰਗਤ ਨਾਨਕ ਜਗ ਜਗਾ ਆਪਣਾ ਪਿਆਰ ਨਾਲ ਧਾਰ ਤੂੰ ਨਰੀ ਨ ਮੀਨਾ ਖਾਨ ਸੰਗ ਕੋ ਨਿਵਾਰ। ਕੋੜ ਨ ਓ ਨ ਕੋ ਨ ਛੋਟਾ ਪਤਿਤਾ ਦੂਤ ਝਾਰੂ ਮੁਕੰਦ ਪੁੱਤਰ ਪ੍ਰਸਾਦ ਕਾ ਸੋ ਬਜਾਤ ਵਰਤੀ ਸਾਲ। ਦੀਨ ਦਇਆਲ ਪੁੱਤਰ ਪੂਰਨਾ ਸੰਤ ਸਤੁਵਾਰ। ਸੋਈ ਮਹਲੇ ਪਹਿਲੀ ਕੀ ਓੰਕਾਰ ਸਤਿਗੁਰ ਪ੍ਰਸਾਦ। ਇੱਕ ਮਨ ਪੁਰਖ ਧਿਆਇ ਵਰਦਾਤਾ।
ਕਰੋ ਜੀ ਸਵੇਰੇ ਸਵੇਰੇ ਦੇ ਵਿਊ। 6 ਵੱਜ ਗਏ ਆ ਜੀ, ਅਸੀਂ ਆ ਗਏ ਸੀ ਵਾਪਸੀ ਤੇ ਹਲੇ ਪ੍ਰਭਾਤ ਫੇਰੀ ਆਈ ਨਹੀਂ ਵਾਪਸ। ਵਿਊ ਚੈੱਕ ਕਰੋ ਕਿੰਨਾ ਘੈਂਟ ਆ ਜੀ ਕੋਠੇ ਤੋਂ ਸਵੇਰੇ ਸਵੇਰੇ ਦਾ। ਰਸ਼ ਚੈੱਕ ਕਰੋ ਜੀ, ਹਲੇ ਪ੍ਰਭਾਤ ਫੇਰੀ ਵਾਪਸ ਨਹੀਂ ਆਈ। ਚੱਲ, ਮੈਂ ਜੱਗੀ ਦੇ ਫੋਨ 'ਚ ਵਲੌਗ ਸ਼ੂਟ ਕਰਦਾ। ਇਹ ਸਾਡਾ ਮਿੱਤਰ ਫੋਨ ਨਹੀਂ ਦਿੰਦਾ ਪਿਆ ਮੇਰਾ। ਜੱਗੀ ਆ ਤੁਰਿਆ ਆਂਦਾ ਤੇ ਮੈਂ ਕਿਹਾ ਇੱਥੇ ਬਣਾ ਲੈਂਦੇ ਆ ਕਲਿੱਪ ਇੱਕ ਅੱਧੀ। ਇਹ ਸਨੈਪਾਂ ਬਣਾਈ ਜਾਂਦਾ ਮੇਰੇ ਫੋਨ 'ਚੋਂ। ਇੱਥੋਂ ਵੀਡੀਓ ਬਣਾਣੀ ਆ, ਇੱਥੋਂ ਸੰਗਤ ਜਿਹੜੀ ਆਂਦੀ ਵਾਪਸੀ ਦਾ। ਆਹੋ, ਪ੍ਰਭਾਤ ਫੇਰੀ ਜਿਹੜੀ ਆਊਗੀ ਨਾ ਵਾਪਸੀ, ਫੇਰ ਤੁਹਾਨੂੰ ਕਰਦੇ ਆ ਜੀ ਸ਼ੇਅਰ, ਦਿਖਾਲਦੇ ਆ ਫੇਰ।
ਹੀਰਾ ਰੰਗ ਤਨ ਮਨ ਮੋਹਣਾ ਜੋ ਹਰ ਪਾਵੇ ਦਾਰਨ ਕੋ ਵਤਾਰ ਮਨ ਸਮਰੱਥ ਬਹਿ ਵਿਦ।
ਇੱਥੇ ਜਿਹੜੀ ਸਵੇਰ ਆਂਦੀ ਹੁੰਦੀ ਆ ਨਾ, ਉਹ ਸਾਡੀ ਬਹੁਤ ਵਧੀਆ ਜਾਂਦੀ ਲੰਘਦੀ ਆ। ਕਰਦੇ ਆ ਜੀ ਸ਼ੇਅਰ ਫਿਰ ਤੁਹਾਡੇ ਨਾਲ। ਚਲੋ। ਲਓ ਜੀ, ਪ੍ਰਭਾਤ ਫੇਰੀ ਆ ਗਈ ਵਾਪਸੀ। ਵਿਊ ਚੈੱਕ ਕਰੋ ਜੀ।
ਤਿਸ ਭੁੱਲ ਗੁਰ ਅਮਰਦਾਸ ਆਸਾਨ
ਦਾਸ ਗੁਣ ਕੋ ਗੁਣ ਵਖਾਣੋ, ਜੋ ਗੁਣ ਰਾਖੋ ਅਗੰਮ ਤਿਨੈ ਗੁਣ ਅੰਤ ਨ ਜਾਣੋ। ਹੋਇ ਸੋ ਜਾਚੈ ਨਿਰਣਇ, ਸਭ ਸੰਗਤ ਸਭ ਉਧਰਨ। ਗੁਰ ਅਮਰਦਾਸ ਕੀਰਤ ਕਹੈ, ਤਰਾਹੇ ਤਰਾਹੇ ਸੋ ਪਾਸਰਨ। ਆਪ ਨਰਾਇਣ ਕਲਾਕਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਗਲ ਕਰਿਓ। ਜਹ ਤਹ ਤਹ ਭਰਪੂਰ ਸਭ ਜੀਵ ਕਦੀ ਪਾਇਓ, ਜੇ ਤਿੱਥੈ ਸੰਗ੍ਰਹਿ ਤਾ ਘਰ ਚਰਨ ਮਿਲਾਇਓ। ਨਾਨਕ ਕੁਲ ਨਿਰਮਲ ਧਰਿਓ, ਅੰਗਦ ਲੈਣੇ ਸੰਗ ਹੋਇ। ਗੁਰ ਅਮਰਦਾਸ ਕਾਰਨ ਕਰਨ, ਜਨਮ ਜਨਮ ਪਾਪ ਕਰਨ ਕੋ। ਜਮ ਦਮ ਸੰਤੋਖ, ਇਸ ਦਰਸ਼ਨ ਗੁਰ ਤੇ ਉਬਰੈ, ਛੋਡ ਜਮਪੁਰ ਕੀ ਨਿਚੈ। ਭਗਤ ਪਾਵੈ ਸੋ ਕੌਣ, ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੂੰ ਭੁਖੇ ਕੋ। ਗੁਰ ਗਿਆਨ ਅਰ ਧਿਆਨ ਤਤ ਸਿਉ ਤਤ ਮਿਲਾਵੈ, ਸਾਚੋ ਸਾਚ ਜਾਣੀਐ ਇਕ ਚਿੱਤ ਲਿਵ ਲਾਵੈ। ਕਾਮ ਕ੍ਰੋਧ ਵਸ ਕਰੈ ਪਵਨ।